ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੰਧੂ ਨਾਲ ਪਹੁੰਚ ਚੁੱਕੇ ਆ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ, ਚਾਰ ਪੰਜ ਲਗਭਗ ਝੋਟੀਆਂ ਵਿਖਾਣੀਆਂ ਤੁਹਾਨੂੰ, ਤੇ ਆਓ ਫਿਰ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਸੁਣਾਓ, ਕੀ ਹਾਲ ਜੀ?
ਹੋਰ ਬਾਈ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਮੇਰਾ ਜੀ।
ਕੀ ਹਾਲ ਪਰਿਵਾਰ ਦਾ?
ਆ ਕਰ ਦਿਓ ਬੰਦ ਜੀ ਕੂਲਰ। ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ। ਆ ਗਏ, ਕਿੱਦਾਂ ਰਹੀ ਜੀ ਯਾਤਰਾ?
ਹਾਂ ਵਧੀਆ, ਮੇਰਾ ਤੁਹਾਡੇ ਲਾਗੇ 10 ਦਿਨ ਲਾਗੇ।
ਲਾਏ 10-15 ਦਿਨ ਜਾ ਵੜੇ। ਹਾਂ, 10-12 ਦਿਨ ਲੱਗ ਗਏ ਵੈਸੇ।
ਹਾਂ, 10 ਦਿਨ ਲਾਗੇ।
ਚੱਲ ਵਧੀਆ ਹੋ ਗਿਆ ਕਿ ਬੱਚੇ ਵੀ ਗਏ ਨਾਲ?
ਨਹੀਂ, ਇਕੱਲੇ ਇਕੱਲੇ ਹੀ।
ਇਕੱਲੇ ਗਏ? ਅੱਛਾ ਅੱਛਾ, ਠੀਕ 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 ਆ।
ਮੁੰਡੇ ਮੁੰਡੇ ਗਏ ਸੀ ਨਾਲ।
ਮੈਂ ਕਿਹਾ ਸਾਰਾ ਪਰਿਵਾਰ ਫੈਮਿਲੀ ਗਈ ਸ਼ਾਇਦ।
ਪਰਿਵਾਰ ਦਾ ਫਿਰ ਔਖਾ, ਫਿਰ ਜਵਾਕ ਦੀ ਪੜ੍ਹਾਈ ਹੈ ਜੀ।
ਹਾਂਜੀ, ਇਹ ਤੇ ਹੈ ਜੀ। ਚੱਲ ਛੱਡ,
ਹੁਣ ਕਹਿੰਦੇ ਸੀ, ਮੈਂ ਕਹਿੰਦਾ ਨਹੀਂ, ਤੁਸੀਂ ਇੱਥੇ ਇੱਥੇ ਵੇਖੋ।
ਚੱਲ ਕੋਈ ਨੀ, ਹੁਣ ਸਾਲ ਸੌਖਾ ਲੰਘ ਜੂ, ਇੱਕ ਨਾ ਫਿਰ ਤੋਂ ਆਏ ਹੈ ਕਿ ਨਹੀਂ।
ਹਾਂਜੀ ਹਾਂ, ਬਿਲਕੁਲ
ਚਲੋ ਘੁੰਮਣਾ ਫਿਰਨਾ ਵੀ ਚਾਹੀਦਾ, ਕਮਾਈ ਤਾਂ ਆਪਾਂ ਕਰੀ ਜਾਂਦੇ ਹੈਗੇ।
ਬਿਲਕੁਲ ਬਾਈ ਜੀ, ਕਰੀ ਜਾਣੇ ਕਿ ਨਹੀਂ?
ਇਹ ਮਨੋਰੰਜਨ ਕਰਨਾ ਚਾਹੀਦਾ, ਘੁੰਮਣਾ ਫਿਰਨਾ ਚਲੋ ਚਾਹੀਦਾ ਹੀ ਆ ਬੰਦੇ ਨੂੰ, ਇਹ ਨਹੀਂ ਗੱਲ ਕੋਈ।
ਹਾਂਜੀ ਹਾਂ,
ਤੇ ਚਲੋ ਜਾਣਾ ਬਸ ਬਸ।
ਚੱਲੀ ਜਾਂਦਾ ਕੰਮ ਕਿ ਨਹੀਂ? ਇਹ ਨਹੀਂ ਖੜਨਾ ਇਹਦਾ ਜਦੋਂ ਸਾਹ ਹੋ ਗਏ।
ਆਹ ਬੰਦਾ ਤਾਂ ਰੱਜਦਾ ਨਹੀਂ ਆ ਜੀ, ਬੰਦਾ ਨਹੀਂ ਰੱਜਦਾ, ਸਾਰੀ ਉਮਰ ਨਹੀਂ ਰੱਜਦਾ ਜੀ।
ਨਹੀਂ ਰੱਜਦਾ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਚਲੋ ਜਾਣਾ ਆਉਣਾ ਚਾਹੀਦਾ ਜੀ ਕਿਤੇ ਨਾ ਕਿਤੇ।
ਚਲੋ, ਹੋਰ ਸੁਣਾਓ ਤੁਸੀਂ, ਚੱਲੀ ਗਿਆ ਕੰਮ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬੜਾ ਵਧੀਆ ਚੱਲੀ ਜਾਂਦਾ।
ਅੱਛਾ ਜੀ,
ਯਾਦ ਥੋੜਾ ਕਰਦੇ ਪਰ ਮਗਰੋਂ ਬਾਬੇ ਦੀ ਮਿਹਰ ਹੈ, ਚਲੋ ਫਿਰ ਉੱਦਾਂ ਵੈਸੇ ਚੱਲਦਾ ਰਿਹਾ ਕੰਮ, ਚੱਲਦਾ ਰਹਿਣਾ ਵਾ, ਚਲੋ ਭਲੇ ਕੋਈ ਨਹੀਂ ਗੀ।
ਚਲੋ ਇਹੀ ਹੁੰਦਾ ਜੀ। ਹਾਂ ਹਾਂ, ਚੱਲਦਾ ਚੱਲਦਾ, ਬਿਲਕੁਲ ਬਿਲਕੁਲ ਜੀ।
ਤੇ
ਤੇ ਬਾਜੀ ਉਧਰੋਂ ਹੀ ਆਈਆਂ ਸਾਰੀਆਂ?
ਹਾਂਜੀ ਹਾਂਜੀ,
ਚਾਰ ਹੈ ਜੀ?
ਚਾਰ ਜੇ, ਬਾਕੀ ਦੋ ਤਿੰਨ ਆਉਣੀਆਂ ਮਈਆਂ ਸਵੇਰੇ ਆਉਣਗੀਆਂ।
ਠੀਕ ਆ
ਤੇ ਇੱਕ ਉਹ ਵਿੱਚ ਉਹ ਵੀ ਨਹੀਂ ਪਾਉਣੀ ਅਜੇ, ਉਹ ਵੀ ਅਜੇ ਰਾਤ ਦੀ ਸੂਈ ਆ, ਮੈਂ ਉਹ ਵੀ ਸੂਈ ਸਵਾਈ ਨਹੀਂ ਪਾਉਣੀ ਅਜੇ ਹੁਣ।
ਠੀਕ ਆ, ਚਲੋ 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 ਵਧੀਆ।
ਤੇ ਬਾਕੀ ਆਉਣਗੀਆਂ, ਚਾਰ ਝੋਟੀਆਂ ਲਈਆਂ, ਕੱਲ੍ਹ ਨੂੰ ਆਉਣਗੀਆਂ ਹੋਰ। ਹਾਂਜੀ ਕਰੀਏ ਜੀ।
ਕਰੀ ਸ਼ੁਰੂ ਜੀ, ਆ ਜਾਓ। ਲੈ ਵੀ ਸ਼ੰਭੂ, ਨੇੜੇ ਆ ਜਾ ਕਰਾਂ ਦੇ।
ਇੱਕ ਮਿੰਟ।
ਲੈ ਜੈਡ ਬਲੈਕ।
ਇਸ ਦੂਜਾ ਸੂਆ ਜੇ ਜੈਡ ਬਲੈਕ ਜੇ, ਤੇ ਦੂਜਾ ਸੂਆ ਝੋਟੀ ਸੰਦੀਪ ਜੀ, ਅੱਜ ਇਹਨੂੰ ਪੰਜਵਾਂ ਕੁ ਦਿਨ ਸੂਈ ਨੂੰ ਆ, ਤੇ ਬੌਲੇ ਤੋਂ ਸਾਫ਼ ਹੋ ਗਈ ਆ।
ਹਾਂਜੀ ਠੀਕ ਆ। ਹਾਂਜੀ,
13 ਤੋਂ 14 ਲਾਗੇ ਬੌਲਾ ਹੋਊਗਾ ਇਹ, ਇੰਨਾ ਦੁੱਧ ਆ।
ਅੱਛਾ ਇੰਨਾ ਹੈਗਾ, ਠੀਕ ਆ
ਮਤਲਬ 16 ਕਿਲੋ ਦੇ ਝੋਟੀ ਪਲੱਸ ਜਾਊਗੀ, 16 ਨਾਰਮਲ ਕੱਢੂਗੀ।
ਠੀਕ ਆ।
16 ਕਿਲੋ ਪਹਿਲਾਂ ਨੇ ਕੱਢਿਆ ਵਾ, ਹੁਣ ਦੂਜਾ ਸੂਆ ਵੇਖੋ ਕਿੰਨਾ ਕੱਢਦੀ ਆਹ।
ਸ਼ੰਭੂ
ਬੱਚਾ ਗਾੜੀ ਬੱਧਾ ਵਾ, 5 ਦਿਨ ਹੋ ਗਏ ਸੂਈ ਨੂੰ ਇਹਨੂੰ।
ਉਹ ਹਾਂ, ਮੈਂ ਨਾ
ਤੇ ਵੇਖੋ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਕਿਤੇ, ਜਿਆਦੀ ਟੌਪ ਦੀ ਚਵਾਈ ਜੇ, ਜਿਆਦੀ ਚਵਾਈ ਆ, ਬਰੀਕੀ ਬੜੀ ਆ, ਜੈਡ ਬਲੈਕ ਪੂਰੀ।
ਐਂਡੀ ਹੈ ਜੀ ਬਾਈ ਜੀ। ਹੈ ਜੀ, ਬਹੁਤ ਚੰਗੀ ਝੋਟੀ ਹੈ ਜੀ, ਜੈਡ ਬਲੈਕ ਆ। ਕੱਟੀ ਕੱਟਾ ਕੱਟਾ ਆ ਗਿਆ ਨਾ?
ਨਹੀਂ ਕੱਟਾ ਜੇ ਮਗਰ ਜੀ, ਕੱਟਾ ਬਰੀਕੀ ਬਰਾਕੀ, ਸਿੰਘ ਸੁੰਗ ਵੇਖੋ ਕਿਤੇ, ਸਾਰੀਆਂ ਦੇ ਕੱਟੇ, ਇੱਕੇ ਦੇ ਕੱਟੇ ਆ ਉਹ ਜਿਹੜੀ ਅੰਦਰ ਸੂਈ ਆ।
ਕੱਟਾ ਆ ਗਿਆ, ਕੱਟਾ ਹੀ ਹੈ ਜੇ। ਖੋਲੋ ਫਿਰ ਇਹਨੂੰ। ਲਓ ਜੀ, ਵੇਖੋ ਜੈਡ ਬਲੈਕ ਦੇ ਝੋਟੇ ਦੇ ਸਿੰਗ ਵਿਖਾਓ ਪਹਿਲੋਂ।
ਡਰੇ ਨਾ ਝੋਟੀ ਡਰਦੀ ਮਾੜਾ,
ਬਾਈ ਜੀ, ਕਿੰਨਾ ਕਰ ਜੀ ਦੁੱਧ ਤੁਹਾਡਾ ਸੁਣਨਾ?
ਸੋਟੀ ਰੱਖ ਨਾਲ ਮਾੜੀ ਨਾ ਡਰਦੀ। ਦੁੱਧ ਭਾਜੀ ਪਹਿਲਾਂ ਨੇ 16 ਕਿਲੋ ਕੱਢਿਆ, ਹੁਣ ਬਾਕੀ ਵੇਖੋ ਅਗਲੇ ਦੀ ਸੇਵਾ ਤੇ ਆ।
ਹਾਂਜੀ ਹਾਂ ਹਾਂ, 13 14 ਕਿਲੋ ਹੈਗਾ ਬਿਲਕੁਲ।
ਇਸ ਵੇਲੇ ਜਿਹੜਾ ਦੁੱਧ ਹਾਜ਼ਰ ਆ ਉਹ 13-14 ਕਿਲੋ ਇਸ ਵੇਲੇ ਹਾਜ਼ਰ ਜਿਹੜਾ ਵਾ। ਤੇ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, ਮਤਲਬ ਬੌਲੇ ਤੋਂ ਨਿਕਲ ਗਈ ਆ।
ਤੋਰੋ ਜੀ ਤੋਰੋ। ਲਓ ਜੀ, ਸਿੰਗਲ ਹੱਡੀ ਝੋਟੀ ਤੇ ਵੇਖੋ ਥਣ।
ਹਾਂਜੀ, ਇਹਨੇ ਡਰਨਾ ਝੋਟੀ ਦਾ ਮਾੜਾ ਜਿਹਾ ਨਾ, ਸੋਟੀ ਰੱਖ ਲਿਆ, ਡਰੇ ਨਾ, ਮੈਟ ਤੋਂ ਥੋੜਾ ਡਰਦੀ।
ਹੌਲੀ ਹੌਲੀ, ਧਿਆਨ ਧਿਆਨ ਨਾਲ, ਧਿਆਨ ਨਾਲ। ਰੋਕ ਨਹੀਂ, ਮਨ ਨਿਗਾਹ ਰੱਖੀ ਮਾੜੀ, ਓ ਉੱਥੇ ਨਿਗਾਹ ਰੱਖੀ ਮਾੜੀ। ਹਾਂਜੀ, ਚਲੋ ਲਿਆਓ ਲਿਆਓ।
ਚੱਲ ਚੱਲ ਕਰਮ ਵਾਲੀਏ, ਚੱਲ ਚੱਲ ਚੱਲ।
ਨਹੀਂ ਰੋਕ
ਵੇਖੋ ਸਫਾਈਆਂ ਵੇਖੋ ਕਿੱਦਾਂ, ਤੇ ਦੁੱਧ ਵਾਲੀ ਪੈਪ ਜਿਹੜੀ ਏਡੀ ਮੋਟੀ ਪੈਪ ਆਉਂਦੀ ਦੁੱਧ ਵਾਲੀ ਆ ਝੋਟੀ ਵੈਸੇ।
ਨਹੀਂ, ਠੀਕ ਹੈ ਭਾਜੀ, ਝੋਟੀ ਬਹੁਤ ਸਿਰਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬਰੀਕੀ ਬਰਾਕੀ ਵੇਖੋ ਕਿਤੇ।
ਕੱਟਾ ਕੱਟੀ ਜੀ? ਕੱਟਾ ਹੀ ਆ ਮਗਰ ਨਾ, ਕੱਟਾ।
ਨਹੀਂ ਕੱਟਾ ਮਗਰ ਜੀ, ਮਗਰ ਕੱਟਾ।
ਆਈਆਂ ਬਾਜੀ ਕਿਹੜੇ ਹਿਸਾਰ ਇਲਾਕੇ ਤੋਂ ਜੀ?
ਹਿਸਾਰ ਤੋਂ, ਹਿਸਾਰ ਤੋਂ ਜੀ।
ਜਿਆਦੀ ਚੰਗੀ ਸੰਦੀਪ ਜੀ, ਬਹੁਤੀ ਖਰੀ ਝੋਟੀ ਆ, ਵੱਡੀ ਆ ਫੇ ਫੁੱਲ।
ਥਾਣ ਵੇਲੇ ਪ੍ਰੋਪਰ ਲੱਗਾ, ਮਗਰਲੇ ਵੱਡੇ ਅਗਲੇ ਛੋਟੇ ਹਨਾ ਜੀ।
ਹਾਂਜੀ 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 ਹਾਂਜੀ।
ਹਾਂ, ਪ੍ਰੋਪਰ ਜਿਸ ਤਰ੍ਹਾਂ ਥਾਣ ਲੱਗਦਾ।
ਤੇ ਬਾਕੀ ਫੁੱਲ ਸਾਈਜ਼ ਆ, ਵੱਡੀ ਆ, ਛੋਟੀ ਨਹੀਂ ਆ ਝੋਟੀ।
ਹਾਂ ਬਿਲਕੁਲ ਜੀ।
ਝੋਟੀ ਫੁੱਲ ਸਾਈਜ਼ ਹੈ, ਸਾਰੀਆਂ ਮਈਆਂ ਫੁੱਲ ਸਾਈਜ਼ ਆ, ਕੋਈ ਵੀ ਨਹੀਂ ਛੋਟੀ, ਵੱਧ ਤੋਂ ਵੱਧ ਹੀ ਆ ਸਾਰੀਆਂ ਹੀ।
ਭਾਅ ਭੂ ਬਸ ਜਾਇਜ਼ ਰੱਖੀਏ ਫਿਰ, ਸ਼ੁਰੂਆਤ ਹੀ ਆ ਸਮਝ ਲਓ ਕਿ ਨਹੀਂ।
ਨਹੀਂ ਜਾਇਜ਼ ਰੱਖਾਂਗੇ ਸੰਦੀਪ ਜੀ, ਜਾਇਜ਼। ਚਲੋ ਜਿਹੜਾ ਚੰਗਾ ਡੰਗਰ ਆਉਂਦਾ ਤੇ ਮੁੱਲ ਨਾ ਭਾਜੀ ਕਹਿਣ ਜੋ ਕੋਈ ਮਰਜ਼ੀ ਆਖੀ ਜਾਵੇ ਮੁਫਤ ਮੰਦਾ ਪੈ ਗਿਆ ਜੀ, ਉਹ ਹੋ ਗਿਆ, ਕੋਈ ਮੰਦਾ ਨਹੀਂ, ਚੰਗੇ ਦਾ ਕਦੀ ਮੰਦਾ ਨਹੀਂ ਜੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾ ਨਾ ਨਾ, ਚੰਗੇ ਡੰਗੇ ਦਾ ਕੋਈ ਮੰਦਾ ਨਹੀਂ, ਕੋਈ ਮੰਦਾ ਨਹੀਂ।
ਇਹ ਐਵੇਂ ਗਲਤ ਗੱਲ ਵਾ, ਮੰਦਾ ਨਹੀਂ, ਮਾੜੇ ਦਾ ਮੰਦਾ ਸਦਾ ਹੀ ਆ, ਚੰਗੇ ਦਾ ਕੋਈ ਮੰਦਾ, ਜਿੰਨੇ ਭਾਂਡੇ 'ਚ ਕੁਛ ਪਾਉਣਾ ਉਹਦਾ ਕੋਈ ਮੰਦਾ ਨਹੀਂ ਜੇ।
ਨਹੀਂ ਨਹੀਂ, ਮੰਦਾ ਮਾੜੇ ਆ ਬਿਲਕੁਲ ਭਾਜੀ, ਚੰਗੇ ਦਾ ਕੋਈ ਮੰਦਾ ਨਹੀਂ। ਨਾ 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 ਨਾ,
ਤੇ ਜਿਹੜੀ ਹੈ 6-7 ਕਿਲੋ ਵਾਲੀ ਉਹਦਾ ਤਾਂ ਮੰਦਾ ਹੈਗਾ ਹੀ ਹੈਗਾ ਭਾਜੀ, ਉਹਦਾ ਉਦੋਂ ਵੀ ਮੰਦਾ ਤੇ ਹੁਣ ਵੀ ਮੰਦਾ, ਉਹ ਮੰਦਾ ਹੀ ਆ ਜੀ।
ਹਾਂ ਉਹਦਾ ਮੰਦਾ ਹੈਗਾ ਹੀ, ਉਹਦੇ ਮੰਦਾ, ਸਹੀ ਗੱਲ, ਬਿਲਕੁਲ ਜੀ।
ਤੇ ਬਾਕੀ ਜਿਹੜਾ ਸੋਨਾ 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 ਵੀ ਕਦੀ ਮੰਦਾ ਆ, ਸੋਨਾ ਨਹੀਂ ਕਦੀ ਮੰਦਾ ਹੁੰਦਾ, ਪਿੱਤਲ ਹੀ ਮੰਦਾ ਹੋਣਾ।
ਹਾਂਜੀ, ਨਾ ਨਾ ਜੀ,
ਤੇ ਸੰਦੀਪ ਜੀ ਝੋਟੀ ਚਲੋ ਮੰਦਾ ਪੈਂਦਾ ਵਾ, ਪਰ ਇੰਨਾ ਨਹੀਂ ਜਿੰਨਾ ਲੋਕ ਕਹੀ ਜਾਂਦੇ, ਉਨਾ ਮੰਦਾ ਨਹੀਂ ਹੈਗਾ। ਝੋਟੀ ਹੋਣੀ ਉਦਾਂ ਡੇਢ ਦੀ ਹੈਗੀ ਆ, ਪਰ ਨਹੀਂ ਆਪਾਂ ਉਹ ਕੰਮ ਨਹੀਂ ਕਰਨਾ, ਜਾਇਜ਼ ਕਰੀਏ।
ਹੂੰ ਜੈ ਜੀ।
ਦੇ ਦੀ 1.45 ਦੀ।
ਛੱਡ ਦਿਓ ਜੀ, ਛੱਡ ਦਿਓ।
ਦੱਸੋ ਤੁਸੀਂ ਝੋਟੀ ਵੇਖ ਕੇ ਕਰ ਦੋ, ਝੋਟੀ ਡੇਢ ਤੋਂ ਟਪਾ ਕੇ ਵਿੱਚ ਜੇ ਥੋੜਾ ਜਿਹਾ 50
140 ਜਾਨ।
ਦੋ ਹੋਰ ਛੱਡ ਦਾਂਗੇ, 1.38 ਦੀ ਦੇ ਦਾਂਗੇ, 1.38 ਠੀਕ ਹੈ ਜੀ, 1.38 ਦੀ ਝੋਟੀ।
ਚਲੋ 38 ਦੀ ਠੀਕ ਆ, ਚੱਲਣ ਦਿਓ।
ਬਾਕੀ ਝੋਟੀ 'ਚ ਨਹੀਂ ਸ਼ੱਕ ਕੋਈ ਹੈਗਾ,
ਝੋਟੀ ਵੇਖੋ 13 ਕਿਲੋ ਦੁੱਧ ਨੈਟ ਹੋਊਗਾ।
ਨਹੀਂ ਠੀਕ ਆ।
ਸਿਰਫ ਇਹੋ ਗੱਲ ਕਿ ਜਿਹੜਾ ਹਰ ਕੋਈ ਕਹਿੰਦਾ ਜੀ ਮੰਦਾ ਪੈ ਗਿਆ, ਪਤਾ ਨਹੀਂ ਮੰਦਾ ਨਹੀਂ ਪੈ ਗਿਆ, ਤੁਸੀਂ ਫਿਰਦੇ ਜੇ ਬਾਹਰ, ਮੰਦਾ ਨਹੀਂ ਹੈਗਾ।
ਨਹੀਂ ਮੰਦਾ ਮੰਦਾ ਚਲੋ ਮੰਦਾ ਭਾਜੀ, ਹਾਂ ਮੰਦਾ ਨਹੀਂਗਾ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਕਹਿਣ ਜੋ ਮਰਜ਼ੀ, ਸੋਨੇ ਦਾ ਮੰਦਾ ਨਹੀਂ ਜੇ ਪੈਂਦਾ ਭਾਜੀ। ਤੇ ਬਾਕੀ ਮੁੱਲ ਆਪਾਂ ਉਹੀ ਕਰਦੇ, ਮੰਦਾ ਕਾਹਦਾ ਫਿਰ ਜੇ ਸੋਚੀਏ ਜੇ 5-4 ਹਜ਼ਾਰ ਦਾ ਫਰਕ ਹੋਊ, ਜ਼ਿਆਦਾ ਕੋਈ ਫਰਕ ਨਹੀਂ ਹੈਗਾ, ਇਹ ਨਹੀਂ ਗੱਲ ਹੈਗੀ।
ਆਹ ਜੋ ਚਲੋ ਹੀ। ਹਾਂਜੀ, ਨਾ ਨਾ ਬਿਲਕੁਲ ਹਾਂਜੀ, ਜ਼ਿਆਦਾ ਬਿਲਕੁਲ।
ਚਲੋ ਮੰਦਾ 19-21 ਦਾ ਫਰਕ ਪੈਂਦਾ, ਜ਼ਿਆਦਾ ਨਹੀਂ ਪੈਂਦਾ ਕੋਈ ਇੰਨਾ ਜ਼ਿਆਦਾ, ਐਵੇਂ ਕਹਿਣ ਜੋ ਮਰਜ਼ੀ ਹੋਵੇ।
ਤੇ ਆਹ ਜੀ ਦੂਜਾ ਸੂਆ।
ਇਹ ਵੀ ਦੂਜਾ ਸੂਆ ਸੰਦੀਪ ਜੀ, ਇਹ ਇਕੱਠੀਆਂ ਸੂਈਆਂ, ਬਸ ਇੱਕ ਦਿਨ ਦਾ ਫਰਕ ਜੇ।
ਅੱਛਾ
ਇਹ ਝੋਟੀ ਰਾਤ ਸੂਬੀ ਹੈ, ਸਵੇਰੇ ਸੂਬੀ, ਇਹ ਦੋਵੇਂ ਗੱਭਣਾਂ ਮਈਆਂ ਲਈਆਂ ਮੇਰੇ ਕੋਲ, ਸੂਈਆਂ ਇੱਥੇ ਆਣ ਕੇ।
ਠੀਕ ਆ। ਅੱਛਾ ਜੀ,
ਤੇ ਇਹਨੂੰ ਵੀ ਅੱਜ 6 ਦਿਨ ਇਹਨੂੰ ਹੋ ਗਏ ਜੇ ਲਾ ਲਓ, ਇੱਕ ਦਿਨ ਦਾ
ਹਾਂਜੀ
ਇਹ
ਫਰਕ ਮਾਦਾ,
ਹਾਂ,
ਸਵੇਰੇ ਸੂਬੀ ਆ, ਸ਼ਾਮੀ ਸੂਈ ਝੋਟੀ ਬਸ।
ਉਹ ਸ਼ਾਮੀ ਸੂਬੀ ਆ।
ਨੀਲੀ ਦੇ ਪੱਖ ਰੱਖਦੀ ਥੋੜਾ ਨਾ ਜੀ।
ਇਹ ਨੀਲੀ ਦਾ ਪੱਖ ਰੱਖਦੀ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਵੀ 13 ਤੋਂ 14 ਕਿਲੋ, ਵਿਖਾਵਾ ਜਿਹੜਾ ਉਹ 16 ਕਿਲੋ ਦਾ ਹੀ ਹੋਊਗਾ, ਜਿਹੜਾ ਉੱਦਾਂ ਵਿਖਾਵਾ ਉਹ 16 ਕਿਲੋ ਦਾ ਹੀ ਹੋਊਗਾ, ਮੈਂ ਤਾਂ ਇਹ ਨਹੀਂ ਗੱਲ ਕੋਈ।
16, ਠੀਕ ਆ।
ਤੇ 13 ਤੋਂ 14 ਕਿਲੋ ਦੁੱਧ ਇਹਦੇ ਕੋਲ ਹੋਊਗਾ।
ਬਾਕੀ ਬਾਜੀ ਵੇਲ ਵੇਖ ਲਓ, ਫੁੱਲ ਸਾਈਜ਼ ਆ।
ਤਿਆਰ ਆ।
ਤੇ ਚਵਾਈ ਲੱਗੀ ਕਿਤੇ ਇੱਕ ਨੰਬਰ, ਬਹੁਤ ਹੀ ਜ਼ਿਆਦਾ ਟੌਪ ਦੀ।
ਅੱਛਾ ਜੀ,
ਤੇ ਖੋਲ ਮਤ
ਪ੍ਰਤਾਪ ਜੀ ਖੋਲੋ ਫਿਰ ਵੀ। ਬੱਚਾ ਮਗਰ ਦੀ ਕੀ ਆ ਗਏ ਜੀ?
ਇਹਦੇ ਮਗਰ ਕੱਟੇ ਹੋਇਆ,
ਇਹਦੇ ਮਗਰ ਵੀ ਕੱਟਾ ਜੇ, ਇਹਦੇ
ਅੱਛਾ, ਕੱਟਾ ਹੀ ਆ ਜੀ ਸਾਰੇ।
ਸਾਰੇ ਇਹਦੇ ਕੱਟੇ ਆ।
ਸੂ ਕੇ ਥੋੜ੍ਹੀ ਜਿਹੀ ਅਜੇ ਥੱਪੀ ਗਈ ਆ, ਮੈਂ ਕਹਿੰਦਾ ਏਡੀ ਚੌੜੀ, ਮੈਂ ਬਹੁਤ ਜ਼ਿਆਦਾ ਵਜਨ ਸੀ ਇਹਦਾ ਕਿ।
ਹਾਂ ਅੱਛਾ ਜੀ। ਆ ਫਰਕ ਭਾਜੀ ਪੈਂਦਾ ਕਿਤੇ ਬੱਚਾ ਭੈਣ 50 ਕਿਲੋ ਨਿਕਲਣਾ ਬੜਾ ਫਰਕ ਪੈਂਦਾ।
ਹਾਂਜੀ ਹਾਂਜੀ। ਬਾਕੀ ਸੂ ਸਾਹ ਚ ਆਈਆਂ ਥੋੜ੍ਹੀਆਂ ਥੱਪੀਆਂ ਥਪਾਈਆਂ
ਬਾਕੀ ਮੈਂ ਤਾਂ ਬਹੁਤ ਜ਼ਿਆਦਾ ਵੱਡੀ ਆ, ਡੇਅਰੀ ਦੇ ਮਤਲਬ ਦੀ ਮੱਝ ਆ ਇਹ।
ਹਾਂ ਡੇਅਰੀ ਮਤਲਬ ਮੈਂ ਨਹੀਂ ਠੀਕ ਆ।
ਐ ਸਿੰਘ ਦੀ ਮੈਂ ਦੁੱਧ ਬਹੁਤ ਕੱਢਦੀ ਹੈ, ਦੁੱਧ ਵਾਲੀ ਕਰਤੂਤ ਵਾਲੀ, ਇਹ ਨਹੀਂ ਗੱਲ ਹੈਗੀ ਨਹੀਂ ਭਾਜੀ,
ਹਾਂ ਲੈ ਵੀ ਇਹ ਦਿਖਾ ਕਰ।
ਜਿਆਦਾ ਦੁੱਧ ਵਾਲੀ ਆ। ਪਿੱਠ ਪੁੜਾ ਵੇਖੋ, ਖੁੱਡਾ ਵੇ ਕਿੱਥੇ ਲੱਗਾ ਜੇ ਇਹਦਾ
ਨਹੀਂ ਚੰਗੀ ਬਿਲਕੁਲ ਜੀ ਬਿਲਕੁਲ। ਇਹ ਬਾਈ ਜੀ ਫਿਰ ਤੁਹਾਡੇ ਸਾਹਮਣੇ ਕਿੰਨਾ ਕਰ ਜੂ ਜੀ?
ਭਾਜੀ। ਇਹ ਵੀ ਉਹਦੇ ਬਰੋਬਰ ਤੇ ਜਾਊ 15-16 ਕਿਲੋ, ਨਾਰਮਲ ਥੱਲੇ ਨਹੀਂ ਆਉਂਦੀ।
ਹਾਂਜੀ ਹਾਂ,
ਇਸ ਵੇਲੇ ਦੁੱਧ ਆਪਾਂ ਜਿਹੜਾ ਹੁਣ ਦਾ ਆਪਾਂ ਉਹ ਦੱਸਾਂ, ਜਿਹੜਾ ਭਾਂਡੇ 'ਚ ਪੈਣ ਡਿਆ ਵਾ।
ਥਾਣ ਹੀ ਦੱਸੀ ਜਾਂਦਾ ਦੁੱਧ ਵਾਲਾ ਜੀ।
ਹਾਂਜੀ, ਜਿਹੜਾ ਹੁਣ ਵਾ ਭਾਂਡੇ 'ਚ ਪਾਉਣੇ ਆਪਾਂ ਉਹ ਚੀਜ਼ ਦਾ ਨਾਂ ਲਵਾਂਗੇ।
ਹੂੰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਾਕੀ ਅਗਲੇ ਸੇਵਾ ਤੇ ਜਿੰਨਾ ਪਾ ਲੂ ਓਨਾ ਚੋਲੂ। ਬਾਕੀ ਕੱਦ ਕਾਠ ਵੇਖੋ, ਪਿੱਠ ਪੁੜਾ ਵੇਖੋ ਝੋਟੀ ਦਾ ਕਿਤੇ ਐ ਚੱਡਾ ਪੱਥਰ ਵਰਗਾ ਜਿੰਨਾ ਵੀ ਹੋਊਗਾ।
ਹਾਂਜੀ ਫਿਰ
ਸੰਦੀਪ ਜੀ ਜਾਇਜ਼ ਹੀ ਇਹਦਾ ਵੀ,
ਜੈ ਜੀ
ਇਹ ਵੀ ਦੇ ਦਈਏ 45 ਦੀ। ਬਾਕੀ ਦੱਸੋ ਨੇ
ਕਰ ਦੋ ਮਾਨਤਾ ਜਨਾਬ।
40 ਦੀ।
ਦੱਸੋ ਤੁਸੀਂ ਵੇਖੀ ਜੋ।
35 ਦੀ।
35 ਦੀ ਨਾ ਕਰੀਏ, 32,000 ਦੀ।
ਚਲੋ।
ਇੱਕ 32 ਦੀ।
ਚਲੋ, ਇੱਕ ਠੀਕ ਆ।
ਠੀਕ ਹੈ ਜੀ, 1,32,000 ਦੀ। ਬਾਕੀ ਮੌਕੇ ਤੇ 19 21 ਹੋ ਸਕਦਾ, ਜ਼ਿਆਦਾ ਨਹੀਂ। ਜੇ ਆਖੇ ਆਪੇ ਮਤਲਬ ਛੋੜ ਛੱਪਾ ਜਿੱਦਾਂ ਉਹ ਮਤਲਬ ਮਾਣ ਤਾਣ।
ਛੋੜ ਛਾੜ ਖੁੱਲੀ ਕਰ ਦੋਗੇ?
ਮਾਣ ਤਾਣ, ਛੋੜ ਛਾੜ ਖੁੱਲੀ ਹੋ ਜਾਊਗੀ।
ਠੀਕ ਆ।
ਇਹ ਨਹੀਂ ਕੋਈ ਆਣ ਕੇ ਆਖੇ ਵੀ ਨਿੱਕੀ ਆ ਜਾਂ ਇਹਦੀ ਚਵਾਈ 'ਚ ਕਮੀ ਆ ਜਾਂ ਥਣ ਵਿਰਲ ਤੇ ਨਹੀਂ। ਚਵਾਈ ਇੱਕ ਨੰਬਰ ਵੱਡੀ ਆ ਝੋਟੀ, ਦੁੱਧ ਵਾਲੀ ਆ, ਦੁੱਧ ਤੋਂ ਨਹੀਂ ਕੋਈ ਵਾਪਸ ਜਾਊਗਾ। ਵੱਡੀ ਤੋਂ ਇਹ ਨਹੀਂ ਆਖਣਾ ਕਿ ਉਹ ਛੋਟੂ ਕਿਤੇ।
ਠੀਕ ਆ।
ਜਿਆਦੀ ਵੱਡੀ ਝੋਟੀ, ਨਿੱਕੀ ਨਹੀਂ ਕੋਈ ਵੈਸੇ।
ਚਲੋ। ਤੇ ਆਹ ਜੀ?
ਇਹ ਰਾਤ ਦੀ ਸੂਈ।
ਅੱਛਾ, ਰਾਤ ਦੀ ਸੂਈ ਹੈ ਜੀ।
ਇਹ ਰਾਤ ਦੀ ਸੂਈ ਆ, ਬੱਚਾ ਬੈਠਾ ਜਿਹੜਾ, ਇਹ ਰਾਤ ਦੀ ਸੂਈ ਜੇ। ਮਤਲਬ ਅਜੇ 3-3 4-4 ਕਿਲੋ ਚੋਈ ਜੀ ਇੱਕ ਟਾਈਮ, 8-9 ਕਿਲੋ ਬੌਲਾ ਲਾ ਲਓ।
ਅੱਛਾ ਜੀ।
8-9 ਕਿਲੋ ਬੌਲਾ ਆ ਸਾਰਾ।
4-4 ਕਿਲੋ ਚੋਈ ਆ।
ਹਾਂ।
ਬੱਚਾ ਵੀ ਬੈਠਾ ਜਿਹਦਾ, ਇਹ ਰਾਤ ਦੀ ਮੈਂਹ ਸੂਈ ਜੇ ਜੀ।
ਠੀਕ ਆ।
ਤੇ ਅਜੇ ਪੂਰੀ ਸਾਫ਼ ਨਹੀਂ ਕੀਤੀ, ਮਤਲਬ 4-4 ਕਿਲੋ ਚੋਇਆ ਜੇ।
ਬਸ ਠੀਕ ਆ।
ਵੱਡੀ ਝੋਟੀ ਆ ਵੀ। ਬਾਕੀ ਆਪਣੇ ਕੋਲ ਮਾਲ ਜਾਂਦਾ ਇਸ ਬੰਦੇ ਨੂੰ।
ਹਾਂ।
ਝੋਟੀ ਦੂਜਾ ਹੀ ਸੂਆ ਵਾ ਤੇ ਪਰ ਆਪਾਂ ਭਾਵੇਂ ਤੀਜੇ ਕਰਕੇ ਦੇ ਦਈਏ, ਸੂਆ ਦੂਜਾ ਜੇ ਉਹਦਾ।
ਦੂਜਾ ਸੂਆ।
ਸੂਆ ਦੂਜਾ ਹੀ ਆ, ਪਰ ਆਪਾਂ ਤੀਜੇ ਵੀ ਚਲੋ ਕੋਈ ਲਾ ਲਿਓ, ਉਹ ਗੱਲ ਵੱਖਰੀ, ਪਰ ਸੂਆ ਦੂਜਾ ਜੇ ਉਹਦਾ ਗਰੰਟੀ ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਵੱਡੀ ਝੋਟੀ ਆ, ਨਿੱਕੀ ਨਹੀਂ ਇਹ ਵੀ ਝੋਟੀ।
ਚਲੋ, ਤੇ ਇਹ ਵੀ ਖੋਲੀਏ ਜੀ।
ਠੰਡੀ ਬੜੀ ਆ ਵੀ।
ਆ ਦੇ। ਬਸ ਠੀਕ।
ਬਹੁਤ ਚੰਗਾ ਮਾਲ ਦੁੱਧ ਵਾਲਾ ਉਹਨਾਂ ਕੋਲ, ਮੇਰੇ ਕੋਲ ਗਈਆਂ ਮਈਆਂ ਉਹਨਾਂ ਨੂੰ। ਬਾਕੀ ਕੱਦ ਬੁੱਤ ਵਾਲੀ।
ਇਹ ਵੀ ਖੋਲੋ।
ਖੋਲੋ।
ਇਹਦੇ ਮਗਰ ਵੀ ਕੱਟਾ ਹੀ ਆ ਗਿਆ।
ਇਹਦੇ ਮਗਰ ਵੀ ਕੱਟਾ ਆ ਗਿਆ ਜੀ।
ਚੱਲਣ ਦੋ ਇਹ ਵੀ।
ਮੱਝਾਂ ਤਿੰਨੇ ਚਾਰੇ ਦੁੱਧ ਵਾਲੀਆਂ ਬਹੁਤ ਆ ਸੰਦੀਪ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ ਕਿਸੇ
ਨਹੀਂ, ਠੀਕ ਹੈ ਜੀ, ਤੋਰੋ।
ਇਹ ਨਹੀਂ ਵੀ ਕੋਈ ਕਹਿ ਦੇ ਕੋਈ ਵੀ ਸਾਰੀਆਂ ਦੇ ਇੰਨਾ ਦੱਸੀ ਜਾਂਦੇ, ਸਾਰੀਆਂ ਨੂੰ ਦੱਸੇ ਨਾ, ਆਣ ਕੇ ਚੋ ਕੇ ਵੇਖੇ।
ਚੋ ਕੇ ਵੇਖੇ।
ਆਹ ਜਦੋਂ ਬੌਲੇ ਤੇ ਵੱਖਰੀ ਗੱਲ, ਦੂਜੇ ਜਿਹੜੀ ਮਰਜ਼ੀ ਥੱਲੇ ਚਾਰ ਟਾਈਮ ਚੋ ਲੇ ਕੋਈ ਆਣ ਕੇ। ਵੇਖੋ ਬਣੀ ਝੋਟੀ ਫੇਰ ਬਿੰਦੀਆਂ ਵਾਲਾ ਚੱਡਾ ਜੇ।
ਹਾਂ।
ਤੇ ਕਿੱਦਾਂ ਝੋਟੀ ਤਣੀ ਫਿਰਦੀ ਫਿਰ। ਅਜੇ ਲੱਕਾ ਲਾਇਆ, ਝੋਟੀ ਥੱਪੀ ਥਪਾਈ ਆ, ਰੰਗ ਬੜਾ ਝੋਟੀ ਦਾ।
ਠੀਕ ਹੈ, ਆ ਜਾਓ, ਆ ਜਾਓ ਵੀਰੇ।
ਦੁੱਧ ਵਾਲੇ ਡੰਗਰ ਦਾ ਸੰਦੀਪ ਜੀ ਪਤਾ ਲੱਗ ਜਾਂਦਾ ਵੈਸੇ, ਐਡੀ ਨਹੀਂ ਗੱਲ ਕੋਈ।
ਬਾਈ ਜੀ ਵੇਖੋ, ਪਤਾ ਲੱਗ ਜਾਂਦਾ ਦੁੱਧ ਦੇ ਮੈਂ ਦਾ।
ਝੋਟੀ ਇਹ ਵੀ ਦੁੱਧ 14-15 ਕਿਲੋ ਤੇ ਜਾਊਗੀ, ਜਿੰਨੀ ਬਰੀਕ ਆ ਨਾ ਝੋਟੀ, 14-15 ਕਿਲੋ ਤੇ ਇਹ ਵੀ ਜਾਊਗੀ। ਦੁੱਧ ਵਾਲੀ ਆ ਝੋਟੀ ਇਹਦੇ ਵੀ। ਵੱਡੀ ਆ, ਇਹ ਨਹੀਂ ਗੱਲ ਹੈ, ਵੱਡੀ ਆ, ਛੋਟੀ ਨਹੀਂ ਝੋਟੀ। ਤੇ ਬਾਕੀ ਜਿੱਦਾਂ ਆਪਾਂ ਨੂੰ ਮਾਲ ਆਈ ਜਾਂਦਾ, ਆਪਾਂ ਤਾਂ ਉਸੇ ਹਿਸਾਬ ਨਾਲ ਦੇਈ ਜਾਣਾ ਆਪਣਾ ਜਲ ਪਾਣੀ ਦਿਆ। ਠੀਕ ਹੈ ਜੀ। ਦੇ ਦੀ ਆ ਵੀ 35 ਕੁ ਦੀ।
ਕਰ ਦੋ ਮਾਨ ਦੇ ਇਹਨਾਂ ਨੂੰ।
ਤੁਸੀਂ ਦੱਸੋ, ਬਾਕੀ ਝੋਟੀ ਵੱਡੀ ਹੈ, ਝੋਟੀ ਨਿੱਕੀ ਨਹੀਂ ਜੇ। ਚਲੋ ਆਪਾਂ ਭਾਅ ਨਾਲ ਲਈ ਆ ਤੇ ਚਲੋ ਭਾਅ ਨਾਲ ਦੇਣ ਡਏ ਆ, ਪਰ ਕੀ ਝੋਟੀ ਨਹੀਂ ਜੇ ਮਾੜੀ ਕਿਸੇ ਗੱਲ।
ਹਾਂ।
ਦੁੱਧ ਵਾਲੀ ਆ ਝੋਟੀ, ਉਹਨਾਂ ਮੱਝਾਂ ਨਾਲੋਂ ਵੀ ਚੰਗੀ, ਮਾੜੀ ਨਹੀਂ, ਐਵੇਂ ਕਹਿਣ ਨੂੰ ਜੋ ਮਰਜ਼ੀ ਆਖੀ ਜਾਈਏ। ਠੀਕ ਆ, ਉਹ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ ਹੁੰਦਾ।
ਬਿਲਕੁਲ ਜੀ।
ਪਰ ਮਾੜੀ ਨਹੀਂ, ਮੈਂ ਏਦਾਂ ਜੇ ਆਪਾਂ ਆਖੀਏ ਵੀ ਉਹਨਾਂ ਨਾਲੋਂ ਇਹ ਮਾੜੀ ਕਿਸੇ ਗੱਲੋਂ ਖੁੰਝੀ ਆ, ਉਹਨਾਂ ਨਾਲੋਂ ਵੀ ਚੰਗੀ ਓਦਾਂ ਵੈਸੇ। ਇਹ ਦੇ ਦਾਂਗੇ ਸੰਦੀਪ ਜੀ 1.30 ਦੀ।
ਚਲੋ।
1000 ਮਾਨ ਹੋਰ, ਠੀਕ ਆ, 1.29 ਦੀ।
ਠੀਕ ਹੈ।
ਠੀਕ ਜੀ।
ਚਲੋ।
ਝੋਟੀ ਨਹੀਂ ਮਾੜੀ, ਪਰ ਉਹਨਾਂ ਮੱਝਾਂ ਨਾਲੋਂ ਚੰਗੀ ਹੋਊਗੀ, ਮਾੜੀ ਨਹੀਂ, ਪਰ ਆਪਾਂ ਭਾਅ ਨਾਲ ਲਈ ਆਪਾਂ ਦੇ ਦੇਣੇ ਉਸ ਹਿਸਾਬ ਨਾਲ।
ਉਸੇ ਰੇਟ
ਆਪਾਂ ਉਸੇ ਹਿਸਾਬ ਨਾਲ ਆਪਾਂ ਦੇਣਗੇ, ਆਪਾਂ ਜਲ ਪਾਣੀ ਲੈਣਾ ਜਿਹਦੇ ਕਰਮਾਂ 'ਚ ਕੋਈ ਲੈ।
ਇਹ ਵੀ ਤਾਜ਼ੀ ਸੂਈ ਲੱਗਦੀ ਆ।
ਇਹ ਵੀ ਤਾਜ਼ੀ ਸੂਈ ਜੇ, ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ।
ਹਾਂ।
ਇਹਨੂੰ 4 ਦਿਨ ਹੋ ਗਏ ਜੇ, ਇਹਦੇ ਕੋਲ ਵੀ 13 ਹੀ ਕਿਲੋ ਦੁੱਧ ਜੇ।
ਅੱਛਾ ਜੀ।
13 ਕਿਲੋ, ਜਿਹੜਾ ਮਰਜ਼ੀ ਆਵੇ, ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਇੱਥੇ। ਵੇਖੋ ਲੇਵਾ ਇੱਕ ਵਾਰੀ ਫਿਰ, ਆਹ ਸਰੀਰ ਵੇਖੋ, ਪਤਲੀ ਪਤਲਾ, ਜ਼ਿਆਦਾ ਪਤਲਾ ਪਿੰਡਾ।
ਦੁੱਧ 15 ਕਿਲੋ ਦੀ ਗਰੰਟੀ ਆ ਇਹ ਵੀ ਮੈਂਹ ਦੀ ਇਦਾਂ। ਇਸ ਵੇਲੇ ਦੁੱਧ ਜਿਹੜਾ ਇੰਨਾ ਹੋਊਗਾ।
ਜੈਡ ਬਲੈਕ ਝੋਟੀ, ਕਾਲੀ
ਜੈਡ ਬਲੈਕ। ਫਿਰ ਇੱਧਰ ਵੇਖ, ਜਿੰਨੇ ਵਾਲ ਮੈਂਹ ਦੇ ਚਿੱਟੇ ਨਿਕਲਣ, ਓਨੇ ਹਜ਼ਾਰ ਛੋੜ, ਓਨੇ ਹਜ਼ਾਰ ਛੋੜ, ਜਿੰਨੇ ਵਾਲ ਚਿੱਟੇ ਮੈਂਹ ਦੇ ਕੱਢ ਦੇ ਕੋਈ।
ਗੱਲ ਹੀ ਗੱਲ।
ਠੀਕ ਹੈ ਜੀ, ਇੱਧਰ ਵੇਖੋ, ਪੂਛ ਵੇਖੋ ਜਿੱਦਾਂ ਰੱਸੀ ਹੁੰਦੀ ਆ, ਦੁੱਧ ਇਹੋ ਜਿਹੀ ਮਈਆਂ ਕੱਢਣਾ। ਫੜੋ ਤਾਂ ਸਹੀ ਇੱਕ ਵਾਰੀ ਵੇਖੋ।
ਆ ਵੇ ਦੇਖੀ, ਦੱਸੀ ਜਾਂਦੀ ਜੀ।
ਆ ਵੇਖੋ, ਜਿੱਦਾਂ ਰੱਸੀ ਹੁੰਦੀ ਆ।
ਬਿਲਕੁਲ ਬਿਲਕੁਲ, ਆਵੇ।
ਇੱਕ ਵੀ ਵਾਲ ਚਿੱਟਾ ਨਹੀਂ ਮੈਂਹ ਦਾ।
ਮਰਜ਼ੀ ਮਰੋੜੇ।
ਬਸ ਇੰਨੀ ਹੱਡੀ ਆ ਪੂਛ।
ਹਾਂ।
ਆਪਾਂ ਇਧਰੋਂ ਲਈ ਆ, ਮੈਂਹ ਵੀ ਧਰਨੌਲੇ ਦੀ ਜਿੱਦਾਂ ਇੱਧਰ ਦੀ ਮੈਂਹ ਨਹੀਂ, ਜੇ ਮੈਂ ਉਧਰੋਂ ਆਈ ਪਿਛਲੇ ਸੂਏ, ਆਪਾਂ ਇਧਰੋਂ ਲਈ ਆ। ਆਪਣੇ ਸੱਜਣ ਬੰਦੇ ਦਾ ਕੋਈ ਹੈਗੀ। ਦੁੱਧ ਵੀ 15-16 ਕਿਲੋ ਕੱਢਦੀ ਆ, ਬਾਕੀ ਆਪਣੇ ਕੋਲ ਪੰਜਵਾਂ ਕੁ ਦਿਨ ਚੌਥਾ ਦਿਨ ਸੂਈ ਨੂੰ ਅਜੇ।
ਚਲੋ।
ਐ ਵੇਲੇ ਦੁੱਧ ਇੰਨਾ ਹੋਊਗਾ।
ਇਹ ਵੀ ਖੋਲੋ ਜੀ ਫਿਰ।
ਇੱਕ ਵੀ ਵਾਲ ਨਹੀਂ ਚਿੱਟਾ ਕਿਤੇ।
ਲਓ ਜੀ, ਇਹ ਵੀ ਚੈੱਕ।
ਇਹ ਵੀ ਆਫਰ ਦੇਤਾ ਆਪਾਂ, ਜਿੰਨੇ ਵਾਲ ਚਿੱਟੇ ਨਿਕਲਣ ਓਨੇ ਹਜ਼ਾਰ ਛੋੜ।
ਓਨੇ ਹਜ਼ਾਰ ਛੋੜ।
ਓਨੇ ਹਜ਼ਾਰ ਛੋੜ।
ਚੱਲਣ ਦੋ। ਲੈ ਸ਼ੰਭੂ, ਦਿਖਾ ਦੇ ਕਰੇ, ਬਹੁਤ ਵੱਡੀ ਝੋਟੀ ਆ, ਨਾਲੇ ਕਾਲੀ ਸ਼ਾਹ।
ਹਾਂ।
ਆਫਰ ਤੁਹਾਨੂੰ ਪਤਾ ਲੱਗ ਹੀ ਗਈ ਆ ਤੇ ਵਿਖਾ ਦੇ ਲੇਵਾ ਲੂਵਾ ਕਰਾਂ ਦੀ।
ਅਜੇ ਜੀ ਨਹੀਂ ਲਾਇਆ ਆਣ ਕੇ ਪੂਰਾ ਇਹਨੇ ਜਿੰਨਾ ਚਾਹੀਦਾ ਉਹਨਾਂ ਦਾ ਜੀ ਜਾਂ ਲਾਇਆ ਨਹੀਂ ਅਜੇ ਪੂਰਾ, ਪੱਠੇ ਨਹੀਂ ਚੁੱਕੇ ਉਹਨੇ ਅਜੇ, ਓਪਰਾ ਕਰੀ ਜਾਂਦੀ ਮਲ ਥੋੜਾ ਜਿਹਾ।
ਨਹੀਂ, ਠੀਕ ਹੈ ਜੀ ਫਿਰ।
ਹਾਂਜੀ, ਜਿਆਦੀ ਚੰਗੀ ਭਾਜੀ।
ਦੁੱਧ ਵਾਲੀ ਮੈਂਹ ਜੀ।
ਦੁੱਧ ਵਾਲੀ ਆ।
ਦੁੱਧ ਵਾਲੀ ਆ।
ਦੁੱਧ ਵਾਲੀ ਬਹੁਤ ਆ, ਵੇਖੋ ਪਿੰਡਾ ਵੇਖੋ ਕਿੱਦਾਂ ਲਿਸ਼ਕਦਾ ਹੈ, ਦੁੱਧ ਵਾਲੀ ਆ।
ਦੁੱਧ ਵਾਲੀ ਆ ਜੀ।
ਚਲੋ ਜਿਹੜਾ ਖੜੂਗਾ ਯਾਦ ਕਰੂਗਾ, ਕੋਈ ਭਾਂਡੇ 'ਚ ਪਾਊ ਤਾਂ ਅਗਲੇ ਨੂੰ ਫਾਇਦਾ, 5 ਰੁਪਈਆਂ ਦੀ ਲਾਉਣੀ ਭਾਜੀ।
ਬਾਜੀ ਫੇਰ ਹੀ ਕੋਈ ਆਊਗਾ ਕਿ ਨਹੀਂ ਜੀ? ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿਹਨੇ ਦਿੱਤਾ ਹੀ 7-8 ਕਿਲੋ ਤੇ ਉਹਨੇ ਚੋਣਾ ਕੀ ਆ ਤੇ ਬੱਚੇ ਨੂੰ ਕੀ ਪਿਆਉਣਾ ਤੇ ਆਪ ਕੀ ਪਿਆਉਣਾ ਤੇ ਕੀ ਵੇਚੂਗਾ ਉਹ?
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਵੀ ਸੰਦੀਪ ਜੀ ਹੈ ਤੇ ਇਹਨਾਂ ਦੇ ਬਰੋਬਰ ਹੀ, ਆਪਾਂ ਦੇ ਦਈਏ ਹਿਸਾਬ ਨਾਲ ਇਹ। ਕਿੰਨੇ ਕੁ ਦੇ ਦਈਏ ਦੱਸੋ?
ਜੈ ਜੀ।
ਦੇ ਦਈਏ ਵੀ 140 ਦੀ? ਹੋਰ ਉਹਨਾਂ ਦੇ ਨਹੀਂ ਕੋਈ ਨਹੀਂ, ਕਰਾਂਗੇ ਮਾਣ ਨਾਲ।
ਕਰਦੇ
ਠੀਕ ਹੈ ਜੀ, ਦੇ ਦੀ 130 ਦੀ।
ਸਵਾ ਦੀ।
120 ਦੀ।
ਚੱਲਣ ਦੋ।
ਠੀਕ ਹੈ ਜੀ।
ਠੀਕ ਆ।
120 ਦੀ ਦਵਾਂਗੇ, 1000 ਹੋਰ ਮਾਨ, 119 ਦੀ ਦਵਾਂਗੇ।
ਬਸ ਠੀਕ।
1000 ਰੁਪਈਆ ਮੌਕੇ ਤੇ ਮਾਨ ਕਰਾਂਗੇ, 119 ਦੀ ਦਵਾਂਗੇ, ਤੋਂ ਘੱਟ ਦਵਾਂਗੇ। ਦੁੱਧ 14 ਤੋਂ 15 ਕਿਲੋ ਨਾ ਕੱਢੇ ਤੇ ਮੈਂਹ ਆਪਣੀ।
ਚਲੋ।
ਠੀਕ ਹੈ ਜੀ।
ਠੀਕ ਹੈ, ਬਿਲਕੁਲ।
ਦੁੱਧ ਵਾਲੀ ਹੈ ਮੈਂਹ ਇਹ ਵੀ। ਚਲੋ। 119 ਦੀ ਦਵਾਂਗੇ।
ਦੇਖੋ ਜੀ।
ਇਹ ਨਾ ਕੋਈ ਵੀਰ ਕਮੈਂਟ ਲੱਗੇ ਕਿ ਇਹ ਦੁੱਧ ਹੈ ਨਹੀਂ ਆਂਦਾ, ਇਦਾਂ ਕਮੈਂਟ ਕਰਦਾ ਕੋਈ।
ਆਣ ਕੇ ਚੋਵੇ, ਕਮੈਂਟ ਨਾ ਕਰੇ, ਇੱਥੇ ਆਵੇ ਤੇ ਮੈਂਹ ਚੋਲੇ ਸਾਡੀ।
ਇੱਥੇ ਆ ਕੇ ਵੇਖੋ, ਵੇਖੋ, ਬਾਰ-ਬਾਰ ਇਹੀ ਕਹਿੰਦੇ ਨੇ ਭਾਈ ਇੱਥੇ ਆਓ, ਕੋਈ ਰਕਮ ਲਾਣੀ ਆ। ਜੇ ਕੋਈ ਨਾ ਆਊਗਾ, ਕੋਈ ਉੰਨੀ ਇੱਕੀ ਹੋ ਜਾਂਦੀ, ਫਿਰ ਤਾਂ ਵੇਖੋ ਆਪ ਜ਼ਿੰਮੇਵਾਰ ਹੋਊਗਾ।
ਫਿਰ ਉਹ ਆਪ ਜ਼ਿੰਮੇਵਾਰ ਭਾਜੀ, ਅਸੀਂ ਤਾਂ ਹੱਥ ਜੋੜਦੇ ਵੀ ਇੱਥੇ ਆਓ ਭਾਜੀ, ਚੋ ਕੇ ਖੜੋ।
ਪਈ ਹੋਵੇ ਜਾਂ ਕਿੱਦਾਂ ਕੋਈ ਉਹ ਕਮੈਂਟ ਕਰੇ, ਜਿੰਨਾ ਕਦੀ ਲਈ ਨਹੀਂ ਜਾਂ ਕੀਤੀ ਨਹੀਂ, ਉਦਾਂ ਹੀ ਨਾ ਕਰ ਦਿੰਦੇ ਥੱਲੇ ਇਹਨਾਂ।
ਉਹ ਜਿੰਨਾ ਨਹੀਂ ਲੈਣਾ ਦੇਣਾ ਕਰਦੇ ਉਹ ਭਾਜੀ, ਦੂਜੇ ਨੇ ਕਿੰਨੇ ਕਰਨਾ।
ਬਾਕੀ ਵਾਰ-ਵਾਰ ਇਹੀ ਕਹਿੰਦੇ ਭਈਆ, ਇਹ ਕਿਹੜਾ ਆਪਾਂ ਲਾਹੌਰ ਥੋੜਾ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਸ਼ਹਿਰ ਅੰਮ੍ਰਿਤਸਰ ਦੇ ਨੇੜੇ ਤੇ ਬੈਠੇ ਆ ਕਿ ਨਹੀਂ ਜੀ?
ਹਾਂ, ਬਸ ਬਸ ਬਸ। ਬਾਕੀ ਇਹ ਆ ਭਾਜੀ ਵਿਖਾਵਾ ਜਿਹੜਾ 16 16 17 17 ਕਿਲੋ ਦਾ ਕਰਨ ਦੇ, ਪਰ ਆਪਾਂ ਜਿਹੜੀ ਦੁੱਧ ਦੀ ਗੱਲ ਕਰਦੇ ਆ, ਇਹ ਨਹੀਂ ਗੱਲ ਝੱਗ ਦੀ ਗੱਲ ਕਰਦੇ ਆ।
ਹਾਂਜੀ ਹਾਂ।
ਤੇ ਬਾਕੀ ਆਓ ਚੋ ਕੇ ਖੜੋ।
ਹੋ ਗਿਆ ਆਪੇ ਪਤਾ ਲੱਗ ਗੱਭਣ ਮੈਂਹ ਦਾ ਥਣ ਟਿੱਪ ਗਿਆ ਆਪਾਂ ਲੈ।
ਬਿਲਕੁਲ ਬਿਲਕੁਲ। ਨਾ ਨਾ, ਬਿਲਕੁਲ।
ਜਿਹੜਾ ਸੂਇਆ ਸਾਰਾ ਆਪਾਂ ਤਸੱਲੀ ਕਰ ਸਕਦੇ।
ਬਸ ਜੀ।
ਚਲੋ ਇਹ ਨਹੀਂ ਖੋਟੀਆਂ ਨਿਕਲ ਆਉਂਦੀਆਂ, ਸਾਨੂੰ ਪੈਂਦੀਆਂ ਵਾ ਕਿਸੇ ਵੇਲੇ ਪੈ ਜਾਂਦੀ, ਪਰ ਨਹੀਂ, ਮਈਆਂ ਦੁੱਧ ਵਾਲੀਆਂ ਸੂਈਆਂ ਸਵਾਈਆਂ ਆਪਣੇ ਕੋਲ ਸਾਰੇ ਸ਼ੀਸ਼ਾ ਸਾਹਮਣੇ ਹੁਣ।
ਚਲੋ।
ਠੀਕ ਹੈ ਜੀ।
ਬੋਲੋ ਨੰਬਰ ਜੀ।
ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈਗਾ 8146560491, ਦੂਜਾ ਹੈਗਾ ਜੀ 98720 94734। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।